ਵਿਧਾਨ ਸਭਾ ਸੈਸ਼ਨ ਨੂੰ ਚੱਲਦੇ ਹੋਏ 2 ਦਿਨ ਹੋ ਗਏ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਬਿੱਲ ਪੇਸ਼ ਕੀਤਾ ਗਿਆ ਹੈ ਤੇ ਐਨਓਸੀ ਨੂੰ ਲੈ ਕੇ ਬਿੱਲ ਪੇਸ਼ ਕੀਤਾ ਗਿਆ। ਤੇ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵਿਧਾਨ ਸਭਾ ਸੈਸ਼ਨ ਦੇ ਵਿੱਚ ਅੱਜ ਫਿਰ ਤੋਂ ਜਿਹੜਾ ਕਿ ਦੂਜੇ ਪਾਸੇ ਵਿਰੋਧੀਆਂ ਨੂੰ ਲਲਕਾਰਿਆ ਵੀ ਗਿਆ ਹੈ। ਤੇ ਦੱਸ ਦਈਏ ਕਿ ਉੱਥੇ ਹੀ ਲੋਕਾਂ ਨੂੰ ਵੱਡੀ ਰਾਹਤ ਦਿੰਦਿਆਂ ਪਲਾਟਾਂ ਦੀ ਰਜਿਸਟਰੀ ਵੇਲੇ ਐਨਓਸੀ ਵਾਲੀ ਸ਼ਰਤ ਨੂੰ ਖਤਮ ਕਰ ਦਿੱਤਾ ਹੈ ਤੇ ਨਾਲ ਹੀ ਨਾਲ ਅੱਗੇ ਤੋਂ ਨਜਾਇਜ਼ ਕਲੋਨੀਆਂ ਕੱਟਣ ਵਾਲੇ ਮਾਫੀਆ ਖਿਲਾਫ ਜੁਰਮਾਨਾ ਅਤੇ ਸਜ਼ਾ ਨੂੰ ਹੋਰ ਸਖਤ ਕੀਤਾ ਗਿਆ ਹੈ। ਤੇ ਲੋਕ ਆਪਣੀ ਜ਼ਿੰਦਗੀ ਭਰ ਦੀ ਜਿਹੜੀ ਕਮਾਈ ਤੋਂ ਘਰ ਬਣਾਉਂਦੇ ਨੇ, ਪਰ ਕੁਝ ਲੋਕ ਗਰੀਬਾਂ ਦੀ ਖੂਨ ਪਸੀਨੇ ਦੀ ਕਮਾਈ ਨੂੰ ਲੁੱਟਦੇ ਨੇ, ਜੋ ਹੁਣ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੋ ਕਹਿੰਦੇ ਆ ਉਹ ਕਰਦੇ ਆ। ਤੇ ਪੰਜਾਬ ਸਰਕਾਰ ਨੇ ਹੁਣ ਐਨਓਸੀ ਵਾਲੀ ਜਿਹੜੀ ਕਿ ਸ਼ਰਤ ਉਸ ਨੂੰ ਖਤਮ ਕਰ ਦਿੱਤਾ ਹੈ ਤੇ ਜਿਸ ਤੋਂ ਬਾਅਦ ਜਿਹੜਾ ਕਿ ਮਾਫੀਆ ਖਿਲਾਫ ਜੁਰਮਾਨਾ ਤੇ ਸਜ਼ਾ ਨੂੰ ਸਖਤ ਕਰ ਦਿੱਤਾ ਹੈ। ਤੇ ਦੱਸ ਦਈਏ ਕਿ ਅੱਜ ਬਿੱਲ ਪੇਸ਼ ਕੀਤਾ ਗਿਆ ਤੇ ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਬਾਕੀ ਵਿਰੋਧੀਆਂ ਨੂੰ ਵੀ ਲਲਕਾਰਿਆ। ਪੂਰੇ ਮੁੱਦੇ ਨੂੰ ਲੈ ਕੇ ਸੁਣਾਉਂਦੇ ਆ ਵਿਧਾਨ ਸਭਾ ਸੈਸ਼ਨ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਰ ਕੀ ਕਹਿਣਾ ਹੈ।
ਪਾਪਰਾ ਐਕਟ ਸੋਧ ਬਿੱਲ 2024 ਤੇ ਬਹੁਤ ਗੰਭੀਰ ਬਹਿਸ ਚੱਲ ਰਹੀ ਹੈ। ਲੋੜ ਵੀ ਸੀ, it's a need of hour, ਇਹ ਸਮੇਂ ਦੀ ਲੋੜ ਹੈ। ਬਹੁਤ ਸਾਰੇ ਮੇਰੇ ਵਿਰੋਧੀ ਧਿਰ ਦੇ ਸਾਥੀਆਂ ਨੇ ਬੋਲਿਆ, ਕਈਆਂ ਨੇ ਸਮਰਥਨ ਵੀ ਦਿੱਤਾ, ਨਾਲ ਸੁਝਾਅ ਵੀ ਦਿੱਤੇ। ਅਯਾਲੀ ਸਾਹਿਬ ਸਮਰਥਨ ਵੀ ਦਿੱਤਾ, ਨਾਲ ਸੁਝਾਅ ਵੀ ਦਿੱਤੇ, ਕਿਉਂਕਿ ਖੁਦ ਕੋਲੋਨਾਈਜ਼ਰ ਨੇ, ਉਹ ਇਸ ਕਿੱਤੇ ਨਾਲ ਸੰਬੰਧਿਤ ਨੇ। ਕੋਈ ਵੀ ਕਿੱਤਾ ਕਰ ਸਕਦਾ ਕੋਈ ਵੀ ਬੰਦਾ, ਕੋਈ ਮਾੜਾ ਕੰਮ ਨਹੀਂ। ਕੱਲ੍ਹ ਨੂੰ ਕੋਈ ਟਰਾਂਸਪੋਰਟ ਦਾ ਬਿੱਲ ਆਵੇ ਤਾਂ ਅਕਾਲੀ ਦਲ ਨਾ ਬੋਲੇ ਫਿਰ ਚੰਗਾ ਨਹੀਂ ਲੱਗਦਾ, ਕਿਉਂਕਿ ਉਹ ਵੀ ਤਾਂ ਟਰਾਂਸਪੋਰਟ ਦੇ ਵਿੱਚ ਨੇ। ਉਹਨਾਂ ਨੂੰ ਸੁਝਾਅ ਦੇਣਾ, ਉਹਨਾਂ ਨੂੰ ਟਿਕਟਾਂ ਕਿੰਨੀਆਂ ਹੋਣੀਆਂ ਚਾਹੀਦੀਆਂ, ਰੂਟ ਕਿੰਨੇ ਹੋਣੇ ਚਾਹੀਦੇ ਆ, 30 ਕਿਲੋਮੀਟਰ ਨੂੰ ਕਿਵੇਂ ਕਿਵੇਂ ਵਧਾ ਕੇ ਫਿਰ 30 30 ਕਰਕੇ ਫਿਰ ਕਿਵੇਂ ਅਬੋਹਰ ਤੋਂ ਪਠਾਨਕੋਟ ਲੈ ਕੇ ਜਾਣਾ, ਉਹ ਉਹਨਾਂ ਦਾ ਕੰਮ ਹੈ। ਬੜੇ ਵਧੀਆ। ਸਪੀਕਰ ਸਾਹਿਬ, ਐਨਓਸੀ ਬਸ ਇੰਨਾ ਕੁ, ਇਹ 'ਚ ਜੋ ਮਰਜ਼ੀ ਬੋਲੀ ਜਾਓ, ਮੁੱਖ ਬਿੰਦੂ ਪਾਪਰਾ ਐਕਟ, ਲੋਕਾਂ ਨੂੰ ਸਿਰਫ ਇੰਨਾ ਸਮਝ ਆਉਂਦਾ ਜੇ ਅਸੀਂ ਪਲਾਟ ਲਿਆ ਸੀਗਾ, ਮੇਰਾ ਬਾਪੂ ਰਿਟਾਇਰ ਹੋਇਆ ਸੀਗਾ, ਜਿੰਨੇ ਪੈਸੇ ਮਿਲੇ ਸੀ ਫਲਾਨੀ ਕਲੋਨੀ ਚ ਲਾਤੇ, ਬਾਅਦ ਚ ਪਤਾ ਲੱਗਿਆ ਕਲੋਨੀ ਇਲੀਗਲ ਆ। ਉਹਦਾ ਕਲੋਨੀ ਕੋਈ ਲੀਡਰ ਸੀਗਾ, ਜਾਂ ਲੀਡਰ ਦੀ ਸ਼ਹਿ ਨਾਲ ਸੀ ਬੰਦਾ, ਉਹ ਕਲੋਨੀ ਕੱਟ ਕੇ ਚਲਾ ਗਿਆ ਜੀ। ਬਾਅਦ ਦੇ ਵਿੱਚ ਜਦੋਂ ਉਸ ਕਲੋਨੀ ਵਾਸਤੇ ਮੀਟਰ ਲਵਾਉਣ ਗਏ ਤਾਂ ਕਹਿੰਦੇ ਤਾਂ ਕਲੋਨੀ ਇਲੀਗਲ ਹੈ। ਜਦੋਂ ਸੀਵਰੇਜ ਦਾ ਪਾਣੀ ਦੀ ਗੱਲ ਕੀਤੀ, ਕਹਿੰਦੇ ਕਲੋਨੀ ਇਲੀਗਲ ਹੈ। ਜਦੋਂ ਲਾਈਟਾਂ ਦੀ ਗੱਲ ਕਹਿੰਦੇ ਕਲੋਨੀ ਇਲੀਗਲ ਹੈ। ਕਹਿੰਦੇ ਜੀ ਸਾਡੇ ਪੈਸੇ ਤਾਂ ਲੀਗਲ ਸੀਗੇ, ਸਾਡੇ ਪੈਸੇ ਤਾਂ ਨਕਲੀ ਨਹੀਂ ਸੀ ਨਾ, ਜੇ ਕਲੋਨੀ ਨਕਲੀ ਹੈ ਅਸੀਂ ਕਿੱਥੇ ਪੈਸੇ ਲਾਤੇ? ਫਿਰ ਬੰਦੇ ਨਾਲ ਗੱਲ ਕਰੋ, ਉਹ ਬੰਦਾ ਕੀ ਕਰਦਾ ਸੀਗਾ ਜੀ? ਮੇਰੇ ਕੋਲ ਰਿਕਾਰਡ ਪਿਆ। ਉਹ ਬੰਦਾ ਲੀਡਰਾਂ ਦੇ ਗਲ ਪਾ ਜਾਂਦਾ ਸੀਗਾ ਜੀ ਕਲੋਨੀ ਵਾਲਿਆਂ ਨੂੰ ਵੀ ਉਹਨਾਂ ਤੋਂ ਕਰਾ ਲਓ ਵੋਟਾਂ ਵੇਲੇ। ਵੋਟਾਂ ਵੇਲੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ, ਇਹਨਾਂ ਨੂੰ ਵੀ ਪਤਾ ਹੀ ਹੈ ਵੀ ਸਾਰਾ ਕੁਝ ਇਲੀਗਲ ਹੋ ਜਾਂਦਾ ਫਿਰ ਤਾਂ। ਕਿਵੇਂ ਹੋ ਗਈ ਇਲੀਗਲ, ਅਸੀਂ ਕਰਾ ਦਾਂਗੇ ਲੀਗਲ। ਐ ਕੰਮ ਚੱਲਦਾ ਰਿਹਾ ਜਨਾਬ। ਮੇਰੇ ਕੋਲੇ ਤਿੰਨ, ਮੈਂ ਜਦੋਂ ਇਹ ਫੈਸਲਾ ਕਰਨਾ ਸੀ, ਮੈਂ ਬੱਚਾ ਨਹੀਂ ਹੈਗਾ, ਮੈਂ 3 ਸਾਲ ਦਾ ਮੁੱਖ ਮੰਤਰੀ ਹਾਂ ਹੁਣ। ਐਲਓਪੀ ਸਾਹਿਬ ਸੁਣ ਲਿਓ, ਮੈਂ ਕੋਈ ਇਨਐਕਸਪੀਰੀਅੰਸ ਨਹੀਂ ਹੈਗਾ ਹੁਣ, ਮੈਂ ਐਕਸਪੀਰੀਅੰਸਡ ਹਾਂ। ਦੇਸ਼ ਦੇ ਟੌਪ 5 ਐਕਸਪੀਰੀਅੰਸ ਮੁੱਖ ਮੰਤਰੀਆਂ ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ। ਐਵੇਂ ਨਾ ਸਮਝਿਆ ਕਰੋ ਤੂੰ ਚੱਲ ਓਏ, ਤੂੰ ਕੀ ਓਏ, ਹੈਂ? ਇਹ ਤੁਹਾਡੀਆਂ ਆਪਣੀਆਂ ਇਹਦਾ ਮੈਂ ਕੁਝ ਨਹੀਂ ਕਰ ਸਕਦਾ, ਇਹਦਾ ਮੈਂ ਕੁਝ ਨਹੀਂ ਕਰ ਸਕਦਾ।
ਚੇਅਰ ਨੂੰ ਐਡਰੈਸ ਕੀਤਾ। ਚੇਅਰ।
ਜਿਹੜੇ ਨਹੀਂ ਬਣ ਸਕੇ ਮੈਂ ਕੀ ਕਰਾਂ ਜੀ ਉਹਨਾਂ ਦਾ? ਉਹ ਬਣ ਵੀ ਨਹੀਂ ਸਕਦੇ ਸਰ, ਪਜਾਮੀਆਂ ਹੀ ਰਹਿ ਜਾਣਗੀਆਂ ਬਸ। ਸੋ ਗੱਲ ਕੀ, ਮੈਂ ਇਲੀਗਲ ਕਲੋਨੀਆਂ ਕੱਟਤੀਆਂ, ਲੀਡਰਾਂ ਦੇ ਗਲ ਪਾ ਗਏ, ਅਗਲੀ ਵਾਰ ਫੇਰ ਪਾ ਗਏ, ਫੇਰ ਪਾ ਗਏ। ਮੈਂ ਜਦੋਂ ਸਾਰਾ ਮੰਗਾਇਆ, ਪਿਛਲੀ 3 ਵਾਰ ਤੋਂ ਇਲੀਗਲ ਕਲੋਨੀਆਂ ਨੂੰ ਰੈਗੂਲਾਈਜ਼ ਕੀਤਾ ਗਿਆ ਹੈ, 3 ਵਾਰ। ਔਰ ਹਰ ਵਾਰ ਸਿਰਫ ਥੱਲੇ ਵਾਲੀ ਲਾਈਨ ਪੜ੍ਹੋ, ਥੱਲੇ ਲਿਖਿਆ ਹੋਇਆ ਹੈ "It will never happen again", ਅੱਗੇ ਤੋਂ ਨਹੀਂ ਕਰਾਂਗੇ ਬਸ। ਅਗਲੇ ਸਾਲ ਫੇਰ ਕਰ ਦਿੰਦੇ ਨੇ, ਅਗਲੀ ਵਾਰ ਫੇਰ ਕਰ ਦਿੰਦੇ ਨੇ। ਮੈਂ ਕਿਹਾ ਯਾਰ ਇਹ ਕੀ ਹੈ? ਕਹਿੰਦੇ ਜੀ ਇਹ ਤਾਂ ਹੁਣ ਕੀ ਕਰੀਏ ਜੀ, ਇਹ ਤਾਂ ਹੀ ਹੈ ਜੀ। ਇਹਨਾਂ ਦੇ ਦੋ ਸੀਗੇ, ਇੱਕ ਕੈਪਟਨ ਸੀ, ਇੱਕ 3 ਕੁ ਮਹੀਨਿਆਂ ਵਾਸਤੇ ਹੋਰ ਆਇਆ ਸੀ ਇੱਕ, ਉਹ ਅੱਡ ਕਰ ਗਿਆ ਆਪਦੇ ਫੈਸਲੇ। ਉਦੋਂ ਅੱਜ ਮੈਂ ਕੱਲ ਮੈਂ ਬਾਜਵਾ ਸਾਹਿਬ ਨੂੰ ਸੁਣ ਰਿਹਾ ਸੀ, 18 ਚਿੱਠੀਆਂ ਮੈਨੂੰ ਪਾਈਆਂ, 17 ਤੁਹਾਨੂੰ ਪਾਈਆਂ, 16 ਇਹਨਾਂ ਨੂੰ ਪਾਈਆਂ।